ਹੈ ਤੇਰੀ ਬੇਨਤੀ ਆ ਜਲਾਲਪੁਰੀ ਇਹ ਪਾਲੇ ਨੂੰ ਖੇਰ ਮੈਦਾਨ ਦੇ ਵੱਲ ਆਵੇਗਾ ਦੁਨੀਆ ਉਡੀਕ ਰਹੀ ਸੀ ਵੀ ਜਲਾਲਪੁਰੀ ਦੀ ਕਦ ਵਾਪਸੀ ਹੋਵੇਗੀ ਪੰਜਾਬ ਦੇ ਮੈਦਾਨਾਂ ਦੇ ਵਿੱਚ ਪਾਲਾ ਜਲਾਲਪੁਰੀਆ ਆ ਵੀ ਪਾਲਿਆ ਪਾਲਿਆ ਛਾ ਵੀ ਪਾਲਿਆ ਆਪਣੇ دیਵਾਨਿਆਂ ਦਾ ਦਿਲ ਲਵਾ ਵੀ ਪਾਲਿਆ ਕਮਾਲਪੁਰੇ ਵਿੱਚ ਆ ਕੇ ਜਲਵਾ ਦਿਖਾ ਵੀ ਪਾਲਿਆ ਇੰਦਰਪਾਲ ਨਾਲ ਯਾਰੀ ਪਗਾ ਵੀ ਪਾਲਿਆ ਆ ਵੀ ਪਾਲਿਆ ਛਾ ਵੀ ਪਾਲਿਆ ਜਿਹੜੇ ਜਿਹੜੇ ਜਲਾਲਪੁਰੇ ਨੂੰ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਇੰਦਰਪਾਲ ਦੇ ਨਾਲ ਯਾਰੀ ਹੈ ਜਲਾਲਪੁਰ ਦੀ ਧਰਤੀ ਇਹ ਦੁਨੀਆ ਦਾ ਟਾਪਰ ਇਹ ਦੁਨੀਆ ਦਾ ਬ੍ਰੈਂਡਡ ਹੈ ਇਹੋ ਜੇ ਮੱਲ ਨਿਤ ਨਿਤ ਨਹੀਂ ਮਾਮਾ ਜੰਮਦੀ ਹੈ ਇਹੋ ਜੇ ਮੱਲ ਨਿਤ ਨਿਤ ਨਹੀਂ ਮਾਮਾ ਜੰਮਦੀ ਹੈ ਇਹ ਜਲਾਲਪੁਰ ਦਾ ਪਾਲਾ ਮਣਿਆਂ ਦਾ ਝਾਫਾ ਏ ਪੁੱਠੇ ਸਿੱਧੇ ਦਾ ਮਾਰ ਚਾੜ ਦਾ ਘਟਾਪਾ ਏ ਬੋਟੇ ਬਾਈ ਕਰਦੇ ਗੱਲ ਯਾਰ ਚਾੜ ਦਾ ਘਟਾਪਾ ਏ ਕਮਾਲਪੁਰੇ ਵਿੱਚ ਜਲਾਲਪੁਰੀਆ ਪਾਲਾ ਇੱਕ ਵਾਰੀ ਦੱਸਿਓ ਕਿੰਨਾ ਪਿਆਰ ਆ ਮੇਲਾ ਗੁਇੰਦਾ ਹੈ ਦੁਨੀਆ ਦਾ 스타 ਲੰਮੀ ਪਾਰੀ ਦਾ ਘੋੜਾ ਜੇ ਕਹਿ ਲਈਏ ਜਿਵੇਂ ਅਮਰ ਨੇ ਕਿਹਾ ਵੀ ਨਿਤ ਮਾਵਾ ਪੁੱਤ ਨਹੀਂ ਜੰਦੀਆਂ ਵਾਹ ਢੰਗੇ ਵਾਲਿਆ ਪਿਆਰ ਵੀ ਬੜਾ ਸੇਵਾ ਰਾਣਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਲੰਬੜ ਕੋਚ ਜੀ ਆਏ ਨੇ ਬੱਗੇ ਪਿੰਡ ਦੇ ਦੁੱਲੇ ਦਾ ਅਮਰੀਕਾ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਇਹ ਪਹਿਲੀਆਂ ਤੋਂ ਭਰਾਏ ਸਾਡੇ ਕੁਲਵੰਤ ਕੋਚ ਜੋਗੇ ਵਾਲੀਏ ਨੇ ਬੇਬੇ ਭੰਡਾਲ ਦੇ ਦਰਸ਼ਨ ਕਰਵਾਏ ਬੇਬੇ ਭੰਡਾਲ ਦੀ ਬਦੌਲਤ ਕਹਿੰਦੇ ਜਲਾਲਪੁਰੀਏ ਪਾਲੇ ਨਾਲ ਪਿਆਰ ਬਣਿਆ ਜਦੋਂ ਪਾਲਾ ਅਮਰੀਕਾ ਵਿੱਚ ਰਹਿੰਦਾ ਇੱਕ ਦੋ ਮਹੀਨਿਆਂ ਬਾਅਦ ਕਹਿੰਦੇ ਸਚੂਲ ਵੀਡੀਆ ਪਰ ਹਾਲਚਲ ਅਮਨੇ ਦੋ ਕੁ ਮਹੀਨਿਆਂ ਬਾਅਦ ਵੀ ਕਿੱਦਾਂ ਤੂੰ ਸਾਡਾ ਪੁਰਾਣਾ ਯਾਰ ਹੈ ਸਾਡਾ ਪੁਰਾਣਾ ਭਰਾ ਜਲਾਲਪੁਰੀਆ ਪਾਲਾ ਯਾਰੀਆਂ ਨਿਭਾਉਣੀਆਂ ਜਾਣਦਾ ਹੈ ਯਾਰੀਆਂ ਲਾਉਣੀਆਂ ਜਾਣਦਾ ਹੈ ਮੈਂ ਵਿਸ਼ੇਸ਼ ਤੌਰ ਤੇ ਜਲਾਲਪੁਰੀਏ ਪਾਲੇ ਭਰਾ ਦਾ ਬੱਗੇਪਿੰਡ ਦੇ ਦੁੱਲੇ ਦਾ ਸੇਵੇ ਰਾਣੇ ਜੀ ਦਾ ਵਿਸ਼ੇਸ਼ ਤੌਰ ਤੇ ਵੱਡਾ ਤਹਿਵਾ ਇੱਕ ਰੇਡਰ ਮੈਦਾਨ ਦੇ ਵਿੱਚ ਬੂਟੇ ਬਾਈ ਉਹ ਆਇਆ ਹੈ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਕਿੰਝ ਘੜ ਦਿੰਦਾ ਹੈ